ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਠੰਡ ਦੇ, ਬੱਦਲਵਾਈ ਕਿਹੜੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ ਅਤੇ ਜੋ ਚੱਕਰਵਾਤੀ ਤੂਫਾਨ ਬਣੇ ਹੋਏ ਨੇ ਉਹਨਾਂ ਦੀ ਕੀ ਅਪਡੇਟ ਹੈ। ਅੱਜ ਰਾਤ ਦੇ ਮੌਸਮ ਬਾਰੇ ਸਪੈਸ਼ਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਠੰਡ ਦਾ ਮਾਹੌਲ ਹੌਲੀ ਹੌਲੀ ਜਿਹੜਾ ਹੁਣ ਆਪਣਾ ਰੰਗ ਦਿਖਾਉਂਦਾ ਸ਼ੁਰੂ ਕਰ ਚੁੱਕਿਆ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਪੰਜਾਬ ਦੀ ਦੇਖੀ ਜਾਵੇ ਤਾਂ ਪੰਜਾਬ ਦੀ ਗੱਲ ਕਰ ਲਈਏ, ਰਾਜਸਥਾਨ, ਹਰਿਆਣਾ, ਦਿੱਲੀ, ਯੂਪੀ, ਇਹਨਾਂ ਵਿੱਚ ਮੌਸਮ ਸਾਫ਼ ਹੈ। ਪਹਾੜੀ ਖੇਤਰਾਂ ਵਿੱਚ ਲਗਾਤਾਰ ਬਰਫ਼ਬਾਰੀ ਕਹਿ ਲਈਏ ਜਾਂ ਫਿਰ ਬੱਦਲਬਾਈ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਵੀਡੀਓ ਲਾਈਕ ਕਰ ਦਿਓ ਤਾਂ ਜੋ ਮੌਸਮ ਦੀ ਆਉਂਦੀਆਂ ਹਰੇਕ ਜਾਣਕਾਰੀਆਂ ਮਿਲ ਸਕਣ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਜਾਇਓ ਤੇ ਕਮੈਂਟ ਕਰਨਾ ਨਾ ਭੁੱਲਿਓ। ਅਗਰ ਗੱਲ ਕੀਤੀ ਜਾਵੇ ਅੱਜ ਰਾਤ ਪੰਜਾਬ ਦੇ ਮੌਸਮ ਦੀ, ਠੰਡ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਓਵਰਆਲ ਅਗਰ ਗੱਲ ਕਰੀਏ ਤਾਂ ਕੱਲ੍ਹ ਨਾਲੋਂ ਜਾਂ ਸਵੇਰ ਨਾਲੋਂ ਤੁਸੀਂ ਦੇਖੋਗੇ ਇਹ ਇਲਾਕੇ ਵਿੱਚ ਬੱਦਲਬਾਈ ਵਧਣੀ ਸ਼ੁਰੂ ਹੋ ਚੁੱਕੀ ਹੈ। ਅਗਰ ਮੈਂ ਸਵੇਰ ਦੀ ਗੱਲ ਕਰਾਂ, ਤੁਸੀਂ ਦੇਖੋਗੇ ਸਵੇਰ ਦੇ ਸਮੇਂ ਜਿਹੜਾ ਚੱਕਰਵਾਤੀ ਮਾਹੌਲ ਸੀਗਾ ਉਹ ਥੋੜ੍ਹਾ ਜਿਹਾ ਮੱਧਮ ਸੀ, ਥੋੜ੍ਹਾ ਜਿਹਾ ਘੱਟ ਸੀ। ਪਰ ਹੁਣ ਅਗਰ ਗੱਲ ਕੀਤੀ ਜਾਵੇ ਤਾਜ਼ਾ ਹਾਲਾਤ ਜਿਹੜੇ ਨੇ ਉਹਦੇ ਵਿੱਚ ਦੇਖੋਗੇ ਤੁਸੀਂ ਚੱਕਰਵਾਤੀ ਮਾਹੌਲ ਜਿਹੜਾ ਏ ਉਹ ਮੱਧ ਪ੍ਰਦੇਸ਼ ਨੂੰ ਬਹੁਤ ਹਿੱਸੇ ਤੱਕ ਕਵਰ ਕਰ ਚੁੱਕਿਆ ਜੀ। ਯੂਪੀ ਦੇ ਵਿੱਚ ਉਹਦੀ ਐਂਟਰੀ ਹੋ ਚੁੱਕੀ ਹੈ, ਰਾਜਸਥਾਨ ਵਿੱਚ ਉਸਦੀ ਐਂਟਰੀ ਹੋ ਚੁੱਕੀ ਹੈ ਤੇ ਗੁਜਰਾਤ ਦੇ ਬਹੁਤ ਸਾਰੇ ਇਲਾਕੇ ਨੂੰ ਵੀ ਉਹ ਕਵਰ ਕਰ ਚੁੱਕਿਆ। ਯਾਨੀ ਕਿ ਹੁਣ ਆਉਂਦੇ ਦਿਨਾਂ ਦੇ ਵਿੱਚ ਇਹ ਗੁਜਰਾਤ ਨੂੰ, ਅੱਧਾ ਰਾਜਸਥਾਨ, ਦਿੱਲੀ ਤੱਕ ਅਤੇ ਯੂਪੀ ਦੇ ਇਹਨਾਂ ਇਲਾਕਿਆਂ ਤੱਕ ਇਸ ਦੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਯਾਨੀ ਕਿ ਅਠਾਈ ਉਨੱਤੀ ਤਰੀਕ ਤੱਕ ਇਹਨਾਂ ਇਲਾਕਿਆਂ ਵਿੱਚ ਇਹ ਸਿਸਟਮ ਐਕਟੀਵੇਟ ਰਹੇਗਾ, ਜਿਸ ਦੇ ਕਾਰਨ ਠੰਡ ਦਾ ਮਾਹੌਲ ਜਿਹੜਾ ਹੈ ਮੱਧ ਭਾਰਤ ਤੱਕ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੀ ਅਗਰ ਗੱਲ ਕੀਤੀ ਜਾਵੇ, ਅੱਜ ਰਾਤ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ। ਅੱਜ ਰਾਤ ਜਿਹੜੀ ਠੰਡ ਦੇਖਣ ਨੂੰ ਮਿਲੂਗੀ, ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ ਤਾਂ ਸਭ ਤੋਂ ਵੱਧ ਜਿਹੜੀ ਠੰਡ ਸਾਨੂੰ ਦੇਖਣ ਨੂੰ ਮਿਲੇਗੀ ਉਹ ਮੇਨ ਤੌਰ ਤੇ ਪਠਾਨਕੋਟ ਦਾ ਇਲਾਕਾ, ਗੁਰਦਾਸਪੁਰ ਦਾ ਇਲਾਕਾ ਬਹੁਤ ਸਾਰਾ ਜੀ, ਅੰਮ੍ਰਿਤਸਰ ਦਾ, ਹੁਸ਼ਿਆਰਪੁਰ, ਰੂਪਨਗਰ, ਚੰਡੀਗੜ੍ਹ, ਮੋਹਾਲੀ, ਪਟਿਆਲਾ, ਇਹਨਾਂ ਇਲਾਕਿਆਂ ਵਿੱਚ ਤਾਪਮਾਨ ਰਾਤ ਦਾ ਘੱਟੋ ਘੱਟ ਜਿਹੜਾ ਉਹ ਪੰਦਰਾਂ ਡਿਗਰੀ ਤੱਕ ਜਾਂ ਸੋਲਾਂ ਡਿਗਰੀ ਤੱਕ ਜਾਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਜਿਹੜੇ ਇਹ ਹਿੱਸੇ ਨੇ ਜਿਹਦੇ ਵਿੱਚ ਤਰਨਤਾਰਨ ਤੋਂ ਥੱਲੇ ਆ ਜਾਈਏ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਮੋਗਾ ਅਤੇ ਬਠਿੰਡੇ ਤੋਂ ਨੇੜੇ ਤੇੜੇ ਦੇ ਜਿਹੜੇ ਚਾਲੀ ਪੰਜਾਹ ਕਿਲੋਮੀਟਰ ਦੇ ਇਲਾਕੇ ਨੇ, ਜਿਹੜੇ ਕਿ ਥੋੜ੍ਹੇ ਬਹੁਤੇ ਰਾਜਸਥਾਨ ਵੱਲ ਨੂੰ ਝੁਕੀਏ ਜਾਂ ਹਰਿਆਣੇ ਵੱਲ ਨੂੰ ਝੁਕ ਜਾਈਏ ਆਪਾਂ, ਤਾਂ ਉੱਥੇ ਜਿਹੜਾ ਏਰੀਆ ਹੈ ਉਹ ਨੋਰਮਲ ਨਾਲੋਂ ਥੋੜ੍ਹਾ ਜਿਹਾ ਗਰਮੈਸ਼ ਵਾਲਾ ਰਹੇਗਾ। ਉੱਨੀ ਡਿਗਰੀ ਤੋਂ ਲੈ ਕੇ ਅਠਾਰਾਂ ਡਿਗਰੀ ਤੱਕ ਤਾਪਮਾਨ ਰਹੇਗਾ, ਯਾਨੀ ਕਿ ਦੋ ਤਿੰਨ ਡਿਗਰੀ ਉਹਦੇ ਇਲਾਕੇ ਵਿੱਚ ਗਰਮੈਸ਼ ਬਾਕੀ ਪੰਜਾਬ ਨਾਲੋਂ ਜ਼ਿਆਦਾ ਦੇਖਣ ਨੂੰ ਮਿਲੇਗੀ। ਓਵਰਆਲ ਗੱਲ ਕਰੀਏ ਤਾਂ ਅੱਜ ਰਾਤ ਮੌਸਮ ਠੀਕ ਹੈ, ਥੋੜ੍ਹਾ ਜਿਹਾ ਸਮੋਗੀ ਜਾਂ ਫਿਰ ਥੋੜ੍ਹਾ ਧੁੰਦ ਵਾਲਾ ਮਾਹੌਲ ਜਿਹੜਾ ਸਵੇਰੇ ਸਵੇਰੇ ਦੇਖਣ ਨੂੰ ਮਿਲੂਗਾ, ਕਿਉਂਕਿ ਇਹਨਾਂ ਦਿਨਾਂ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ। ਨੋਰਮਲ ਠੰਡ ਪੈ ਰਹੀ ਹੈ, ਨੋਰਮਲ ਨਾਲੋਂ ਅਗਰ ਗੱਲ ਕਰੀਏ ਤਾਂ ਇੱਕ ਡੇਢ ਡਿਗਰੀ ਤਾਪਮਾਨ ਫਿਲਹਾਲ ਵੱਧ ਨੇ। ਪਿਛਲੇ ਸਾਲਾਂ ਦੀ ਅਗਰ ਐਵਰੇਜ ਕੱਢੀ ਜਾਵੇ, ਜੋ ਮੌਸਮ ਵਿਭਾਗ ਵੱਲੋਂ ਅੰਕੜੇ ਆਏ ਨੇ, ਤਾਂ ਇੱਕ ਡੇਢ ਡਿਗਰੀ ਤਾਪਮਾਨ ਅੱਪ ਚੱਲ ਰਹੇ ਨੇ ਦਿਨ ਦੇ ਅਤੇ ਰਾਤ ਦੇ, ਜੋ ਆਉਂਦੇ ਦਿਨਾਂ ਵਿੱਚ ਘਟ ਸਕਦੇ ਨੇ। ਅਗਰ ਕੋਈ ਮੀਂਹ ਹੋ ਜਾਂਦਾ ਤਾਂ ਹੋ ਸਕਦੀ ਉਮੀਦ, ਪਰ ਨਵੰਬਰ ਦੇ ਸ਼ੁਰੂਆਤੀ ਦਿਨਾਂ ਵਿੱਚ ਤਿੰਨ ਚਾਰ ਤਰੀਕ ਤੱਕ ਬੱਦਲਬਾਈ ਦੀ ਉਮੀਦ ਜ਼ਰੂਰ ਹੈ, ਪਰ ਫਿਲਹਾਲ ਕੋਈ ਮੀਂਹ ਦੀ ਅਪਡੇਟ ਨਹੀਂ ਹੈ। ਇਹ ਸੀ ਜੀ ਅੱਜ ਰਾਤ ਦੀ ਜਾਣਕਾਰੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਕੇ ਜਾਇਓ ਤੇ ਕਮੈਂਟ ਜ਼ਰੂਰ ਕਰਿਓ ਕਿੱਥੋਂ ਬਿਲੋਂਗ ਕਰਦੇ ਹੋ। ਧੰਨਵਾਦ ਜੀ।